ਤੁਹਾਨੂੰ ਬਗਾਰ ਤੇ ਗੱਡੀਆਂ ਲੈ ਕੇ ਜਾਣੀਆਂ ਪੈ ਰਹੀਆਂ, ਤੁਹਾਨੂੰ ਪੱਲਿਓਂ ਤੇਲ ਪਾਉਣਾ ਪੈ ਰਿਹਾ। ਤੁਹਾਡੀਆਂ ਵਰਦੀਆਂ, ਮੈਂ ਕਿਉਂਕਿ ਤੁਹਾਡੀ ਵਰਦੀ ਮੈਂ ਬਹੁਤ ਵਾਰੀ ਪਹਿਨੀ ਹੋਈ ਹੈ ਨਾ ਜੁਗਨੂ 'ਚ, ਅਸੀਂ ਵੀ ਵਰਦੀ ਪ੍ਰੋਪਰ ਵਰਦੀ, ਮੈਨੂੰ ਪਤਾ ਹੈ ਹੌਲਦਾਰ ਦੀ ਜਿਹੜੀ ਝਾਲਰਾਂ ਵਾਲੀ ਪੱਗ ਹੈ, ਉਹ ਉਹਦੇ ਹਰੇਕ ਲੜ ਦੇ ਵਿੱਚ ਅਖਬਾਰ ਪੈਂਦਾ। ਫਿਰ ਜਦੋਂ ਕੈਨੇਡਾ ਅਮਰੀਕਾ ਲੈ ਕੇ ਜਾਂਦੇ ਸੀ ਸ਼ੋਅ ਵਗੈਰਾ ਕਰਨ, ਤਾਂ ਉਹਦੇ ਵਿੱਚ ਕੱਪੜਾ ਪਾ ਕੇ ਦੋ ਪੱਗਾਂ ਤਾਂ ਲੈ ਕੇ ਜਾਂਦੇ ਸੀ। ਠੀਕ ਹੈ, ਉਹ ਦੁਬਾਰਾ ਬੰਨੀ ਨਹੀਂ ਜਾਂਦੀ। ਸਪੈਸ਼ਲਿਸਟ ਨੇ ਬਣਾਉਣ ਵਾਲੇ ਸੀ, ਉੱਥੇ ਹੀ ਬਣਾਉਂਦੇ ਹੁੰਦੇ ਸੀ ਮੋਹਾਲੀ ਜਿਹੜਾ ਆਪਣਾ ਕਮਾਂਡੋ ਸੈਂਟਰ ਹੈ। 99% ਪੁਲਿਸ ਆਪਦੀਆਂ ਵਰਦੀਆਂ ਆਪ ਸਮਾਉਂਦੀ ਹੈ। ਪਹਿਲਾਂ ਤਾਂ, ਹੁਣ ਤਾਂ ਪੈਸੇ ਦੇਣ ਲੱਗ ਗਏ, ਪਰ ਪਹਿਲਾਂ ਕੱਪੜਾ ਦਿੰਦੇ ਹੁੰਦੇ ਸੀ ਕਾਂਗਰਸ ਵੇਲੇ, ਮੇਰੇ ਖਿਆਲ 'ਚ ਅਕਾਲੀ ਦਲ ਵੇਲੇ। ਉਹ ਕੱਪੜਾ ਇਹੋ ਜਿਹਾ ਹੁੰਦਾ ਸੀ, ਐਦਾਂ ਹੱਥ ਲਾਓ 'ਚ ਗਲੀ ਨਿਕਲ ਜਾਂਦੀ ਸੀ, ਕਿਉਂਕਿ ਹੁਣ ਪਾਉਣੀਆਂ ਤਾਂ ਤੁਸੀਂ ਨੇ, ਤੁਸੀਂ ਫਿਰ ਆਪ ਕੱਪੜਾ ਲੈ ਕੇ ਵੀ ਬਣਾ ਲੈਂਦੇ ਸੀ। ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਫੋਰਸ ਨੇ ਦਿਨ ਰਾਤ ਉਹਨਾਂ ਦੀ ਵੀ ਰਾਖੀ ਕਰਨੀ ਹੈ ਜਿਨ੍ਹਾਂ ਨੇ ਡਿਸੀਜਨ ਲਿਆ ਹੈ, ਸਾਡੀ ਵੀ ਤਾਂ ਰਾਖੀ ਤੁਸੀਂ ਉਹ ਕਰਦੇ ਹੋ। ਸਾਡੇ ਮੂਹਰੇ ਤੁਸੀਂ ਆਪਦੀਆਂ ਹਿੱਕਾਂ ਡਾਹ ਕੇ ਖੜਦੇ ਹੋ, ਉਹਨਾਂ ਦੀ ਵੀ ਰਾਖੀ ਤੁਸੀਂ, ਉਹਨਾਂ ਨੇ ਡਿਸੀਜਨ ਲਏ ਹੋਏ ਨੇ। ਹੁਣ ਅਸੀਂ ਇੱਕ ਬਹੁਤ ਸੋਹਣੀ ਪਹਿਲ ਕੀਤੀ ਹੈ, ਉਹਦਾ ਨਾਮ ਵੀ ਪਹਿਲ ਹੈ, ਸੰਗਰੂਰ ਤੋਂ ਸ਼ੁਰੂ ਕੀਤਾ। ਸੈਲਫ ਹੈਲਪ ਗਰੁੱਪ ਬਣਾਏ ਨੇ ਲੇਡੀਜ਼ ਦੇ ਪਿੰਡਾਂ 'ਚ। ਪਹਿਲਾਂ ਤਾਂ ਸਕੂਲ ਦੀਆਂ ਸਰਕਾਰੀ ਵਰਦੀਆਂ ਉਹਨਾਂ ਤੋਂ ਸਵਾਈਆਂ, ਅਸੀਂ ਮਸ਼ੀਨਾਂ ਦੇਤੀਆਂ, ਉੱਥੇ ਇੱਕ ਵੇਅਰ ਹਾਊਸ ਬਣਾਤਾ, ਕੰਪਿਊਟਰ ਰਾਹੀਂ ਸਾਨੂੰ ਨਾਪ ਆ ਜਾਂਦੇ ਆ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦੇ। ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਹਿਤਾ ਕਿ ਵਰਦੀਆਂ ਸਕੂਲਾਂ ਦੀਆਂ ਇੱਥੋਂ ਬਣਵਾਓ। ਵਰਦੀਆਂ ਉਹ ਲੇਡੀਜ਼ ਤੋਂ ਬਣਵਾਈਆਂ, ਕਾਮਯਾਬ ਰਿਹਾ। 100 ਲੇਡੀਜ਼ ਨੇ, ਚਾਹੇ ਉਹ ਮਸ਼ੀਨ ਆਪਦੇ ਘਰੇ ਲੈ ਜਾਣ, ਚਾਹੇ ਉੱਥੇ ਸਿਉਂ ਲੈਣ। ਅਕਾਲਗੜ੍ਹ ਪਿੰਡ ਤੋਂ ਸ਼ੁਰੂ ਕੀਤਾ। ਉਹਨਾਂ ਦੀ ਇੱਕ ਸਾਲ ਦੀ ਟਰਨਓਵਰ 1.5 ਕਰੋੜ ਰੁਪਈਆ, ਯਾਨੀ ਕਿ 1.5 ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ, ਸਾਲ ਨਹੀਂ, ਕੁਝ ਮਹੀਨਿਆਂ 'ਚ ਹੀ। ਫਿਰ ਅਸੀਂ ਕਹੀ ਆਈਡੀਆ ਵਧੀਆ ਸੀ, ਫਿਰ ਪ੍ਰਾਈਵੇਟ ਸਕੂਲਾਂ ਨੂੰ ਅਪਰੋਚ ਕੀਤਾ। ਹੁਣ 25 ਪ੍ਰਾਈਵੇਟ ਸਕੂਲ ਵੀ ਵਰਦੀ ਜਿਹੜੀ ਹੈ ਉਹ ਉਹਨਾਂ ਤੋਂ ਸਮਾ ਰਹੇ ਨੇ। ਹੁਣ ਹੋਰ ਪਿੰਡ ਵਧਾਤੇ ਅਸੀਂ। ਤੇ ਹੁਣ ਅਸੀਂ ਕੱਲ੍ਹ ਹੀ ਅਜੇ ਮੈਂ ਡਿਪਟੀ ਕਮਿਸ਼ਨਰ ਸੰਗਰੂਰ ਆਏ ਸੀ, ਪਹਿਲੀ ਪੰਜਾਬ ਪੁਲਿਸ ਦੀ ਵਰਦੀ ਵੀ ਲਾਂਚ ਕੀਤੀ। ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਤੋਂ ਸਵਾਵਾਂਗੇ। ਜਿਹੜੇ ਵੀ ਬੈਚ ਲੱਗਣਗੇ, ਜਿਹੜੇ ਵੀ ਉਹ ਸਾਰਾ ਕੁਝ ਉਹ ਦੇਖ ਕੇ ਦੇਣਗੇ ਕਰਕੇ, ਐਨ ਪੈਕ ਕਰਕੇ ਪ੍ਰੋਪਰ ਇੱਕ ਬਾਕਸ ਦੇ ਵਿੱਚ। ਔਰ ਅਸੀਂ ਤੁਹਾਨੂੰ ਮੈਂ ਕਿਹਾ ਵੀ ਕਿੰਨੇ ਪੈਸੇ ਦਿੰਦੇ ਆ? 1103 ਰੁਪਏ ਮਿਲਦੇ ਆ ਇੱਕ ਵਰਦੀ ਸਿਉਣ ਦੇ। ਅਸੀਂ 1100 ਰੁਪਏ 'ਚ ਸਿਉਂ ਰਹੇ ਹਾਂ ਔਰ ਸਾਰਾ ਪੈਸਾ ਪਿੰਡਾਂ ਦੀਆਂ ਉਹ ਮਾਵਾਂ ਨੂੰ, ਭੈਣਾਂ ਨੂੰ ਜਾ ਰਿਹਾ। ਤੇ ਨਾਲੇ ਜਿਹੜੀ ਵਰਦੀ ਆਪਣੀ ਮਾਂ ਭੈਣ ਨੇ ਸਿਉਂਤੀ ਹੋਵੇ ਨਾ, ਉਹ 'ਚ ਥੋੜ੍ਹਾ ਥੋੜ੍ਹਾ ਪਿਆਰ ਤੇ ਨਿੱਘ ਵੀ ਹੁੰਦਾ ਕਿ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਊਗਾ ਕਿ ਮੈਂ ਕਿੰਨੀਆਂ ਵਰਦੀਆਂ ਮੇਰੇ ਪੁੱਤਾਂ ਦੀਆਂ ਜਿਹੜੇ ਪੰਜਾਬ ਪੁਲਿਸ 'ਚ ਨੇ, ਸੜਕਾਂ ਤੇ ਖੜ੍ਹਦੇ ਆ, ਠੰਡ 'ਚ ਵੀ ਗਰਮੀਆਂ 'ਚ ਵੀ, ਉਹਨਾਂ ਵਾਸਤੇ ਸਿਉਂ ਰਿਹਾ। ਸੋ ਪੁਲਿਸ ਦੀਆਂ ਵਰਦੀਆਂ ਵੀ ਅਸੀਂ ਤੁਹਾਨੂੰ ਸ਼ਾਨਦਾਰ ਕੋਈ ਇੱਕ ਕਮੀ ਨਹੀਂ ਹੋਊਗੀ ਉਸ ਦੀ। ਉਹ ਅਸੀਂ ਸ਼ੁਰੂ ਕਰਤਾ ਪਹਿਲ, ਹੁਣ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ। ਮੈਂ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਲੇਡੀਜ਼ ਇੰਨੇ ਕੰਮ ਕਰਨ, ਜੋ ਕੱਚੀ ਘਾਣੀ ਦਾ ਤੇਲ ਬਣਾ ਰਹੀਆਂ ਪਿੰਡਾਂ 'ਚ, ਚੱਪਲਾਂ ਬਣਾ ਰਹੇ ਹਾਂ। ਅਸੀਂ ਸੰਗਰੂਰ ਦੇ ਵਿੱਚ ਪਾਇਲਟ ਕਾਮਯਾਬ ਹੋ ਗਿਆ, ਸਾਰੇ ਪੰਜਾਬ 'ਚ ਕਰਾਂਗੇ। ਜਦੋਂ ਕੋਈ ਮੁਲਾਜ਼ਮ ਜਾਂ ਕੋਈ ਦਿਹਾੜੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ, ਆਉਂਦਿਆਂ ਤੱਕ ਘੱਟੋ ਘੱਟ ਉਹਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹ 1000 2000 ਰੁਪਇਆ ਕਮਾ ਕੇ ਬੈਠੀਆਂ ਹੋਣ ਪਰ ਡੇ। ਪਰ ਡੇ ਕਹਿਣਾ ਮੈਂ, 50-60 ਹਜ਼ਾਰ ਰੁਪਇਆ ਘਰੇ ਉਹਨਾਂ ਕਰ ਉਹ ਘਰੇ ਬੈਠੀਆਂ ਕਮਾ ਰਹੀਆਂ ਹੋਣ। ਫੇਰ ਕਬੀਲਦਾਰੀ ਜਿਹੜੀ ਹੈ ਕਿਤੇ ਵੀ ਨਾ ਲੀਹ ਤੋਂ ਨਹੀਂ ਲਹਿੰਦੀ। ਚਾਈਨਾ ਕੀ ਕਰ ਰਿਹਾ? ਚਾਈਨਾ ਹੀ ਕਰ ਰਿਹਾ। ਚਾਈਨਾ ਦੇ ਵਿੱਚ ਅੱਜ ਦੇਖ ਲਓ, ਅੱਜ ਪਿੰਡਾਂ ਦੇ ਵਿੱਚ ਬਾਰਬੀ ਡਾਲ, ਮਿੱਕੀ ਮਾਊਸ ਸਭ ਬਣ ਰਹੇ ਨੇ। ਅਮਰੀਕਾ, ਕੈਨੇਡਾ ਦਾ ਸਾਰਾ ਸਮਾਨ, ਅੱਧੀ ਦੁਨੀਆ, ਹੁਣ ਉਹ ਤਾਂ ਕਰੋਨਾ ਵੇਲੇ ਪਤਾ ਲੱਗਿਆ ਨਾ ਕਿੰਨੇ ਦੇਸ਼ ਚਾਈਨਾ ਤੇ ਡਿਪੈਂਡੈਂਟ ਸੀਗੇ। ਸੋ ਉੱਥੇ ਕੋਈ ਪਿੰਡ 'ਚ ਕੋਈ ਲੇਡੀ ਵਿਹਲੀ ਨਹੀਂ ਹੈਗੀ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਜਿਵੇਂ ਹੁਣ ਪੰਜਾਬ ਪੁਲਿਸ ਦੇ ਵਿੱਚ ਅਸੀਂ 8 ਥਾਣੇ ਪੁਲਿਸ ਦੇ ਸਿਰਫ ਓਨਲੀ ਲੇਡੀਜ਼ ਦੇ ਨੇ, SHO ਵੀ ਲੇਡੀ, ਸਾਰਾ ਸਟਾਫ ਲੇਡੀਜ਼ ਦਾ, ਤੇ ਸਾਰੀ ਉੱਥੇ ਜਿਹੜੀਆਂ FIR ਜਾਂ ਸ਼ਿਕਾਇਤਾਂ ਲੈ ਕੇ ਆਉਣਾ ਉਹ ਵੀ ਲੇਡੀਜ਼ ਹੈ। ਸੰਗਰੂਰ ਤੋਂ ਸ਼ੁਰੂ ਕੀਤਾ ਹੋਇਆ, 8 ਨੇ ਹੁਣ ਤੱਕ। ਇਹਦੇ ਵਿੱਚ ਵੀ ਆਪਾਂ ਸਪੈਸ਼ਲੀ ਗੱਡੀਆਂ ਪਾਈਆਂ ਲੇਡੀਜ਼ ਸੁਰੱਖਿਆ ਦੀਆਂ। ਤੇ ਪਹਿਲੀ ਵਾਰ ਹੋਇਆ ਪੰਜਾਬ 'ਚ ਇਸ ਵਕਤ 10 DC ਕੁੜੀਆਂ ਨੇ, 6 SSP ਕੁੜੀਆਂ ਨੇ ਪੰਜਾਬ 'ਚ, ਪਹਿਲੀ ਵਾਰ ਹੋਇਆ ਇਹ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀਆਂ ਧੀਆਂ, ਆਪਣੀਆਂ ਭੈਣਾਂ ਨੂੰ ਮਾਨ ਸਨਮਾਨ ਦੇਈਏ, ਉਹਨਾਂ ਦੀ ਡਿਗਰੀਆਂ ਮੁਤਾਬਕ ਉਹਨਾਂ ਨੂੰ ਕੰਮ ਮਿਲੇ। ਬਾਕੀ ਜਿੱਥੇ ਤੱਕ ਪੁਲਿਸ ਦੀ ਰਿਸਪੈਕਟ ਦੀ ਗੱਲ ਹੈ, ਮੈਂ ਪਹਿਲਾਂ ਦੇਖਦਾ ਰਿਹਾ ਲੀਡਰਾਂ ਨੂੰ, ਕਈ ਵਾਰੀ ਮੈਂ ਸ਼ੋਆਂ ਤੇ ਵੀ ਜਾਂਦਾ ਰਿਹਾ ਤੇ ਉੱਥੇ ਮੁੱਖ ਮੰਤਰੀ ਵੀ ਆਉਂਦੇ ਰਹੇ ਸਮੇਂ-ਸਮੇਂ ਦੇ। ਮੈਨੂੰ ਬੜਾ ਗਲਤ ਲੱਗਦਾ ਸੀਗਾ ਜਦੋਂ ਕੋਈ ਮੁੱਖ ਮੰਤਰੀ ਆ ਜਾਂਦਾ, ਪ੍ਰੋਟੋਕਾਲ ਮੁਤਾਬਕ ਉਹਨੂੰ ਸਲੂਟ ਕਰਦੇ ਸੀਗੇ ਜਿਹੜੇ ਜਵਾਨ ਖੜੇ ਰਸਤੇ 'ਚ, ਤਾਂ ਸਲੂਟ ਦਾ ਜਵਾਬ ਨਹੀਂ ਦਿੰਦੇ ਸੀ, ਝਾਕਦੇ ਵੀ ਨਹੀਂ ਸੀ ਉਹਨਾਂ ਵੱਲ। ਇਹ ਤਾਂ ਫਿਰ ਇਦਾਂ ਹੀ ਹੋ ਗਿਆ ਫਿਰ ਜਿਵੇਂ ਆਪਾਂ ਕਿਸੇ ਵੱਲ ਹੱਥ ਕੱਢੀਏ, ਹੱਥ ਮਿਲਾਉਣ ਵਾਸਤੇ ਅਗਲਾ ਕੱਢੇ ਨਾ, ਫਿਰ ਆਪਾਂ ਨੂੰ ਨਮੋਸ਼ੀ ਹੁੰਦੀ ਹੈ ਨਾ। ਫਿਰ ਜਦੋਂ ਤੋਂ ਮੈਂ MP ਬਣਿਆ, ਕਿਉਂਕਿ ਉਦੋਂ ਪਹਿਲਾਂ ਤਾਂ ਸਲੂਟ ਪੈਂਦੇ ਨਹੀਂ, ਜਦੋਂ ਤੋਂ ਮੈਂ MP ਬਣਿਆ, ਜਿੰਨੇ ਵੀ ਮੁੰਡੇ ਡਿਊਟੀ ਤੇ ਲੱਗਦੇ ਸੀ ਜਾਂ ਰੂਟ ਲੱਗਦਾ ਸੀ, ਅੱਜ ਤੱਕ ਮੁੱਖ ਮੰਤਰੀ ਦੇ ਅੱਜ ਤੱਕ ਮੈਂ ਹਰ ਇੱਕ ਸਲੂਟ ਦਾ ਜਵਾਬ ਦਿੰਦਾ, ਕੋਈ ਸਲੂਟ ਮੈਂ ਅਨਅਟੈਂਡਡ ਨਹੀਂ ਛੱਡਦਾ। ਇੱਕ ਵਾਰੀ ਮੈਂ ਮੁਕਤਸਰ ਮਾਘੀ ਮੇਲੇ ਚੋਂ ਨਿਕਲ ਰਿਹਾ ਸੀ, ਜਦੋਂ ਹਜੇ ਸਾਡੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਤਾਂ ਮੈਂ ਬਾਹਰ ਨਿਕਲਿਆ ਤੇ ਮੈਂ ਕਿਤੇ ਫੋਨ ਤੇ ਲੱਗ ਗਿਆ। ਇੱਕ ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਮਾਰਿਆ, ਮੈਨੂੰ ਪਤਾ ਨਹੀਂ ਲੱਗਿਆ। ਮੈਨੂੰ ਡਰਾਈਵਰ ਨੇ ਮੁੰਡੇ ਦੱਸਿਆ, ਕਹਿੰਦਾ ਉਹ ਮੁੰਡੇ ਨੇ ਸਲੂਟ ਮਾਰਿਆ ਸੀ, ਤੁਸੀਂ ਫੋਨ ਤੇ ਸੀ। ਮੈਂ ਗੱਡੀ ਬੈਕ ਕਰ ਲਾ, ਗੱਡੀ ਦੀ ਯੂ ਮਾਰ ਕੇ ਮੈਂ ਆਇਆ ਦੁਬਾਰਾ ਉਸ ਚੌਂਕ ਤੇ ਜਿੱਥੇ ਖੜਾ ਸੀ। ਉੱਤਰ ਕੇ ਮੈਂ ਉਹਨੂੰ ਕਿਹਾ, ਮੈਂ ਕਿ ਸੌਰੀ, ਮੈਂ ਕਿਤੇ ਹੋਰ ਦੇਖਦਾ ਸੀ, ਮੈਂ ਕਿਹਾ ਯਾਰ ਤੈਨੂੰ ਸਲੂਟ ਕਰਨਾ ਦੁਬਾਰਾ। ਮਾਣ ਮਹਿਸੂਸ ਹੁੰਦਾ ਇਹਦੇ ਨਾਲ। ਜਨਮ ਦਿਨ ਦੇ ਕਾਰਡ ਆਉਂਦੇ ਆ ਨਾ ਤੁਹਾਨੂੰ, ਤੇ ਆਉਣ ਸਾਰ ਮੈਂ ਸ਼ੁਰੂ ਕੀਤਾ ਕਿ DGP ਦੇ ਸਾਈਨ ਹੋਣ, ਮੇਰੇ ਸਾਈਨ ਹੋਣ, ਤੇ ਤੁਹਾਡੇ ਘਰੇ ਤੁਹਾਡੇ ਜਨਮ ਦਿਨ ਵਾਲੇ ਦਿਨ ਬਹੁਤ ਸ਼ਾਨਦਾਰ ਕਾਰਡ ਆਵੇ ਜਿਹ 'ਚ ਤੁਹਾਡੀਆਂ ਪ੍ਰਾਪਤੀਆਂ ਲਿਖੀਆਂ ਹੋਣ। ਬੱਚਿਆਂ ਨੂੰ ਮਾਣ ਮਹਿਸੂਸ ਹੁੰਦਾ। ਬੱਚੇ ਸਕੂਲ 'ਚ ਲੈ ਕੇ ਜਾਂਦੇ ਹੋਣੇ ਉਹ ਜਨਮ ਕਾਰਡ ਕਿ ਮੇਰੇ ਪਾਪਾ ਵਾਸਤੇ ਕਾਰਡ ਆਇਆ ਹੈ। ਦੇਖੋ, ਮਾਣ ਮਹਿਸੂਸ, ਇੱਜ਼ਤ ਹੈ। ਜਿੰਨੀ ਇੱਜ਼ਤ ਦੇ ਦੋਗੇ ਉਨੀ ਇੱਜ਼ਤ ਲੈ ਲਓਗੇ ਫਿਰ। ਸੋ ਇਸ ਕਰਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਗਲਤੀਆਂ ਕਈ ਵਾਰੀ ਤੁਸੀਂ ਕਰ ਦਿੰਦੇ ਹੋ, ਹੋ ਜਾਂਦੀਆਂ ਨੇ, ਪਰ ਟੰਗੇ ਜਾਂਦੇ ਨੇ ਤੁਹਾਡੇ ਅਫਸਰ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਕੀ ਹੋ ਗਿਆ।